ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਹ ਸਾਡਾ 30 ਤਰੀਕ ਨੂੰ ਇੱਕ ਵਾਕਿਆ ਹੋਇਆ ਸੀਗਾ ਆਪਣੀ ਦੁਰਜਾ ਇੰਟਰਪ੍ਰਾਈਜ਼ਸ ਕਰਕੇ ਹੈਗੇ ਆ ਨੇੜੇ ਸਤਸੰਗ ਘਰ ਹੈਗਾ ਟੱਬਾ ਰੋਡ ਲੁਧਿਆਣੇ ਦਾਕੇ ਇਹਦੇ ਵਿੱਚ ਬੇਸਿਕਲੀ ਹੋਇਆ ਕੀ ਸੀ ਕਿ ਰਾਤ ਨੂੰ ਜਿਹੜੀ ਸੀਗੀ ਚੋਰੀ ਕੀਤੀ ਗਈ ਸੀਗੀ ਚਾਰ ਬੰਦਿਆਂ ਦਰਾਂ ਚਾਰ ਬੰਦਿਆਂ ਵੱਲੋਂ ਔਰ ਉਹਨਾਂ ਦਾ ਨਾਮ ਜਿਹੜਾ ਸੀਗਾ ਇਹ ਸਾਨੂੰ ਪਤਾ ਲੱਗੇ ਸੀਗੇ ਜਦੋਂ ਅਸੀਂ ਮੌਕੇ ਤੇ ਵਿਜ਼ਿਟ ਕੀਤਾ ਸਾਨੂੰ ਪਤਾ ਲੱਗਾ ਕਿ ਫੋਰਸਫੁਲੀ ਐਂਟਰੀ ਕਰਕੇ ਜਿਹੜੀ ਹੈਗੀ ਇਹ ਚੋਰੀ ਕੀਤੀ ਗਈ ਹੈ ਔਰ ਉਸ ਜਿਹੜਾ ਸੀਗਾ ਫੈਕਟਰੀ ਦੇ ਵਿੱਚੋਂ ਜਿਹੜਾ ਸੀਗਾ ਇਹਨਾਂ ਨੇ 35 ਲੱਖ ਰੁਪਏ ਦੇ ਕਰੀਬ ਫਿਰ ਜਿਹੜਾ ਸੀਗਾ ਆਪਣਾ ਉੱਥੋਂ ਪੈਸੇ ਜਿਹੜੇ ਸੀਗੇ ਚੋਰੀ ਕੀਤੇ ਸੀਗੇ ਸੋ ਇਹ ਜਿਹੜੇ 35 ਲੱਖ ਦੇ 35 ਲੱਖ ਰੁਪਏ ਜਿਹੜੇ ਹੈਗੇ ਸੀ 48 ਘੰਟਿਆਂ ਦੇ ਵਿੱਚ ਵਿੱਚ ਕਵਰ ਕਰਕੇ ਦੋ ਦੋਸ਼ੀ ਜਿਹੜੇ ਚਾਰਾਂ ਦੇ ਵਿੱਚੋਂ ਗ੍ਰਿਫਤਾਰ ਕਰ ਲਏ ਆ ਔਰ ਇਮੀਡੀਏਟਲੀ ਜਦੋਂ ਇਸ ਕੇਸ ਦੇ ਬਾਰੇ ਪਤਾ ਲੱਗਾ ਤਾਂ ਸਾਡੇ ਵਾਜਬ ਸੀਪੀ ਸਾਹਿਬ ਸਰਤਾ ਕੁਲਦੀਪ ਸਿੰਘ ਚਾਹਲ ਔਰ ਜਸਪ੍ਰੀਤ ਸਿੰਘ ਪੇਜਾ ਉਹਨਾਂ ਨੇ ਵਧੀਆ ਟੀਮ ਬਣਾ ਕੇ ਜਿਹੜੀ ਸੀਆਈਏ ਦੀ ਔਰ ਐਸਐਚਓ ਟਿੰਬੇ ਦੀ ਇਹ ACP ਜਿਹੜੇ ਈਸਟ ਹੈਗੇ ਨੇ ਰੂਪਦੀਪੇ ਵਿਸ਼ਾ ਨਿਰਦੇਸ਼ੜ ਜਿਹੜੀ ਸੀਗੀ ਬਣਾਈ ਔਰ ਇਹਨੇ ਜਿਹੜੇ ਆ 248 ਆਫ ਦੇ ਵਿੱਚ ਜਿਹੜਾ ਹੈਗਾ ਇਹ ਕੇਸ ਜਿਹੜਾ ਹੈਗਾ ਟਰੇਸ ਕਰਕੇ ਜਿਹੜਾ ਹੈਗਾ 100% ਰਿਕਵਰੀ ਜਿਹੜੀ ਹੈਗੀ ਆ ਉਹ ਅਸੀਂ ਬਰਾਮਦ ਕਰ ਲਈ ਹੈਗੀ ਆ ਔਰ ਇਹਦੇ ਵਿੱਚ ਜਿਹੜੇ ਹੈਗੇ ਆ ਦੋ ਦੋਸ਼ੀ ਸੁਮਿਤ ਤੇ ਸਤਿਮ ਰਾਜਪੂਤ ਜਿਹੜੇ ਸੀਗੇ ਉਹ ਜਿਹੜੇ ਦੋਨੇ ਦੋਸ਼ੀ ਜਿਹੜੇ ਹੈਗੇ ਨੇ ਉਹ ਅਸੀਂ ਗ੍ਰਿਫਤਾਰ ਕੀਤੇ ਹੈਗੇ ਨੇ ਸੰਧੂ ਕਲੋਨੀ ਕੂੜਾ ਜਿਹੜਾ ਡੰਪ ਹੈਗਾ ਉਹਦੇ ਇਲਾਕੇੋਂ ਹੈਗੇ ਔਰ ਦੋ ਦੋਸ਼ੀ ਜਿਹੜੇ ਇਹਦੇ ਵਿੱਚ ਵਿਵੇਕ ਤੇ ਪਿੱਪਨ ਜਿਹੜੇ ਹੈਗੇ ਨੇ ਉਹ ਹਜੇ ਗ੍ਰਿਫਤਾਰ ਕਰਨੇ ਬਾਕੀ ਸਰ ਇਹਨਾਂ ਇਸ ਡਾਕਟਰ ਨੂੰ ਵਾਰਦਾਸ ਦਾ ਮਾਸਟਰਮਾਈਂਡ ਕੋਈ ਇਹਨਾਂ ਦੇ ਕਿਹੜਾ ਸੀ ਇਹਨਾਂ ਦੇ ਵਿੱਚ ਜਿਹੜਾ ਮਾਸਟਰਮਾਈਂਡ ਇਹ ਦੋਨੇ ਜਿਹੜੇ ਫੜੇ ਗਏ ਸੀ ਤੇ ਸੁਮੇਤ ਔਰ ਜਿਹੜੇ ਰਾਜਪੂਤ ਹੈਗੇ ਨੇ ਇਹ ਦੋਨੇ ਹੀ ਸੀਗੇ ਇਹਨਾਂ ਦੇ ਵਿੱਚੋਂ ਇੱਕ ਜਿਹੜਾ ਸੀਗਾ ਕੇਅਰ ਟੇਕਰ ਜਿਹੜਾ ਸੀਗਾ ਉਹ ਸੁਮੇਤ ਜਿਹੜਾ ਕੁਮਾਰ ਕਰਕੇ ਸੀਗਾ ਉਹ ਫੈਕਟਰੀ ਦੇ ਵਿੱਚ ਹੀ ਸੀਗੇ ਇਹਨਾਂ ਨੇ ਪਹਿਲਾਂ ਇਹਨਾਂ ਨੂੰ ਪਤਾ ਸੀਗਾ ਕਿ ਫੈਕਟਰੀ ਦੇ ਵਿੱਚ ਇਸ ਟਾਈਮ ਇੰਨੇ ਕੇ ਪੈਸੇ ਹੁੰਦੇ ਨੇ ਸੋ ਇਹਨਾਂ ਨੂੰ ਆਈਡੀਆ ਸੀਗਾ ਇਸ ਚੀਜ਼ ਦਾ ਦੀ ਉਹਨਾਂ ਦੀ ਰਿਕਵਰੀ ਹੋਈ ਹੋਈ ਹੈ ਕਿਉਂਕਿ ਉਹਨਾਂ ਦਾ ਆਪਸ ਦੇ ਵਿੱਚ ਜ਼ਿਆਦਾ ਨਹੀਂ ਡੀਟੇਲ ਸ਼ੇਅਰ ਕਰਾਂਗਾ ਕਿ ਉਹਨਾਂ ਦੀ ਸਿਕਿਉਰਿਟੀ ਲੀਕ ਹੋਏਗੀ ਪਰ ਉਹਨਾਂ ਨੂੰ ਆਈਡੀਆ ਸੀਗਾ ਕਿ ਇਸ ਦਿਨ ਆ ਨਾ ਜਿਹੜਾ ਹੈਗਾ ਕੈਸ਼ ਕਾਫੀ ਹੁੰਦਾ ਹੈ ਔਰ ਇਹ ਜਿਹੜਾ ਆਪਣਾ ਕੈਸ਼ ਜਿਹੜਾ ਪਿੱਛੇ ਦਾ ਹੈ ਇਹਨਾਂ ਦਾ ਕੋਈ ਸਰ ਕ੍ਰਿਮੀਨਲ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਨੂੰ ਸਾਹਮਣੇ ਆਇਆ ਨਹੀਂ ਇਹਨਾਂ ਦੀ ਹਜੇ ਤੱਕ ਫਿਲਹਾਲ ਦੀ ਜਿਹੜੀ ਹੈਗੀ ਇਹਨਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਫਿਲਹਾਲ ਹਜੇ ਇਹਨਾਂ ਦਾ ਵਿੱਚ ਕੋਈ ਵੀ ਜਿਹੜਾ ਬੈਕਗ੍ਰਾਉਂਡ ਜਿਹੜੀ ਹੈਗੀ ਕ੍ਰਿਮੀਨਲ ਥੀ ਜਿਹੜੀ ਆ ਦੋ ਪੜੇਗੇ ਇਸ ਜਿਹੜੇ ਦੋ ਠੇਕੇ ਨੇ ਉਹ ਕਿੱਦਾਂ ਤਾਲਮਿਲ ਕਿੱਦਾਂ ਹੋਏ ਇਹਨਾਂ ਦਾ ਪਹਿਲੇ ਤੋਂ ਵਾਕਫ ਸੀਗੇ ਚਾਰੋਂ ਤੇ ਚਾਲੋ ਇਹ ਚਾਰੋਂ ਦੇ ਚਾਰੇ ਪਹਿਲਾਂ ਦੇ ਵਾਕਫ ਸੀਗੇ ਇਹਨਾਂ ਦੇ ਵਿੱਚੋਂ ਇੱਕ ਬੰਦਾ ਜਿਹੜਾ ਆਲਰੇਡੀ ਇੱਥੇ এমਪਲੋਇਡ ਹੈ ਕੰਮ ਕਰਦਾ ਸੀਗਾ ਪਰ ਉਸ ਨੂੰ ਇਨਫਾਰਮੇਸ਼ਨ ਸੀਗੀ ਵੀ ਇਹਨਾਂ ਦੀ ਜਿਹੜੀ ਰਿਕਵਰੀ ਹੈ ਸ਼ਾਮ ਨੂੰ ਇੰਨੀ ਕਿ ਜਿਹੜਾ ਹੈਗਾ ਜਦੋਂ ਵੀਕਲੀ ਜਿਹੜੀ ਇਕੱਠੀ ਹੋ ਕੇ ਇੰਨੀ ਹੁੰਦੀ ਆ ਸੋ ਉਸ ਹਿਸਾਬ ਨਾਲ ਕੰਮ ਕਿਹੜਾ ਕਰਦਾ ਸੀ ਇੱਥੇ ਇਹਨਾਂ ਦਾ ਸੁਮਿਤ ਕਰਦਾ ਸੀਗਾ ਸੀ ਸੁਮਿਤ ਤੇ ਸੱਤੇ ਮਹੀਨੇ ਇਹਨੇ ਟਾਈਮ ਤੋਂ ਕਰ ਰਿਹਾ ਸੀ ਇੱਕ ਕਾਫੀ ਟਾਈਮ ਤੋਂ ਕਰ ਰਿਹਾ ਸੀ ਜੀ ਮੈਂ ਚਾਰ ਪੰਜ ਸਾਲ ਇਹ ਜਿਹੜੇ ਫਾਇਲ ਪੇਪ ਏ ਬੇਸਿਕਲੀ ਉਹਨਾਂ ਦਾ ਜਿਹੜਾ ਸੀਗਾ ਗੋਦਾਮ ਸੀਗਾ ਜਿਹਨੂੰ ਗੋਡਾਊਨ ਕਹਿੰਦੇ ਆਪਾਂ ਉਸੇ ਫਾਇਲ ਪੇਪਰ ਦਾ ਗੋਡਾਊਨ ਸੀਗਾ ਉਹਦੇ ਸਾਰੇ ਕਿ ਇਹ ਜੋ ਇਹਨਾਂ ਨੇ ਮਨੀ ਦਿੱਤੀ ਸੀ ਜਾਂ ਜਾ ਕੇ ਕਿਰਸੀ ਕਿਥੋਂ ਦੀ ਅਰੈਸਟ ਕੀਤੇ ਗਏ ਕਿਦਾਂ ਪਤਾ ਲੱਗ ਪਾਇਆ ਕਿ ਕਿੰਨੀ ਯੂਜ਼ ਕੀਤੀ ਕੁਝ ਪੈਸਾ ਯੂਜ਼ ਕੀਤਾ 35 ਲੱਖ ਦੇ ਵਿੱਚੋਂ ਜਿਹੜਾ ਮੈਂ ਤੁਹਾਨੂੰ ਉਹ ਹੀ ਬੇਨਤੀ ਕਰ ਰਿਹਾ ਕਿ ਇਹਦੇ ਵਿੱਚ ਜਦੋਂ ਪਤਾ ਲੱਗਾ ਕਿ ਇੰਨੀ ਵੱਡੀ ਚੋਰੀ ਹੋਈ ਹੈ ਇਮੀਡੀਏਟਲੀ ਸਾਡੇ ਸੀਪੀ ਸਾਹਿਬ ਨੇ ਜੁਆਇੰਟ ਸੀਪੀ ਸਾਹਿਬ ਨੇ ਜੜੀ ਹੈਗੀਆ ਇਮੀਡੀਡੀਟਲੀ ਟੀਮ ਬਣਾਤੀ ਕਿ ਇਹਨੂੰ ਇਨਵੈਸਟੀਗੇਟ ਕਰਨੇ ਸੋ ਇਹਦੇ ਵਿੱਚ ਕਾਫੀ ਟੈਕਨੀਕਲ ਅਸਿਸਟੈਂਸ ਲਈ ਜਿਹੜੀ ਅਸੀਂ ਹੈਗੀ ਆ ਸੀਸੀਟੀਵੀ ਦੀ ਦਾ ਕੋਲ ਡਿਟੇਲਸ ਜਿਹੜੀ ਹੈਗੀ ਹਨਾਂ ਦੀ ਜਿਹੜੀ ਹੈਗੀ ਉਹ ਸਟੱਡੀਜ਼ ਕਰਕੇ ਫਿਰ ਇਹਨਾਂ ਨੂੰ ਜਿਹੜਾ 40 ਇਹ ਤਾਂ ਦੇ ਵਿੱਚ ਵੀ ਜਿਹੜਾ ਹੈਗਾ ਤੁਹਾਡੇ ਸਾਹਮਣੇ ਇਹਨੂੰ ਨੈਕ ਕਰਕੇ ਨਿਕਲੀ ਕੋਈ 40 ਘੰਟੇ ਚ ਇਹਨਾਂ ਨੂੰ ਫੜ ਲਿੱਤਾ ਗਿਆ ਲੇਕਿਨ ਕੁਝ ਮਨੀ ਇਹਨਾਂ ਨੇ ਯੂਜ਼ ਕੀਤੀ ਕਿੱਥੇ ਮਤਲਬ ਇਸਤੇਮਾਲ ਕੀਤੀ ਕਿਉਂਕਿ ਇੱਕ ਰਕਮ ਬਹੁਤ ਵੱਡੀ ਸੀਗੀ ਕਿ ਰਕਮ ਇਸ ਤੋਂ ਪਹਿਲਾਂ ਕਿ ਇਹ ਕਰ ਪਾਉਂਦੇ ਇਹਨਾਂ ਦੀ ਹਜੇ ਮਨਸ਼ਾ ਸੀਗੀ ਕਰਨੀ ਹੈਗੀ ਆ ਤੇ ਉਹ ਨਹੀਂ ਅਸੀਂ ਰਿਕਵਰ ਕਰ ਜਿਹੜਾ ਵਹੀਕਲ ਇਸਤੇਮਾਲ ਕੀਤਾ ਸੀਗਾ ਸਰ ਇਹਨਾਂ ਨੇ ਇੱਥੋਂ ਜਾਣ ਦੇ ਲੱਗਿਆ ਇੱਕ ਗੱਡੀ ਸੀ ਮਤਲਬ ਇਹਨੂੰ ਸੰਦੂਕ ਲੋਨੀ ਤੋਂ ਅਰੇਸਟ ਕੀਤੇ ਤੁਸੀਂ ਜਦੋਂ ਤੁਸੀ ਦੱਸਿਆ ਚਲੋ ਗੱਡੀ ਕਿਤੇ ਲਗਾ ਕੇ ਫਿਰ ਦੂਜੀ ਗੱਡੀ ਚੇਂਜ ਕੀਤੀ ਉਹ ਜਿਹੜੀ ਹੈਗੀ ਪਾਰਟ ਆਫ ਇਨਵੈਸਟੀਗੇਸ਼ਨ ਸਾਰਾ ਰਿਮਾਂਡ ਲੈ ਲਿਆ ਅੱਜ ਹੀ ਇਹਨਾਂ ਦਾ ਰਿਮਾਂਡ ਲਿਆ ਆ ਇਹ ਰਿਮਾਂਡ ਲੈ ਕੇ ਸਾਰੀਆਂ ਜਿਹੜੀਆਂ ਹੈਗੀਆਂ ਲਿੰਕਿੰਗ ਕਿ ਐਵਿਡੈਂਸਿਸ ਹੁੰਦੇ ਨੇ ਇਹ ਸਾਰੇ ਜੋੜ ਕੇ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਨੂੰ ਹੁਣ 2 ਦਿਨ ਦਾ ਸੋਰੀ ਇਹਨਾਂ ਦੀ ਕਿੰਨੀ ਕੇਸ ਹੈ ਇਹਨਾਂ ਦੀ ਉਮਰ ਤਕਰੀਬਨ ਜਿਹੜੀ ਤੁਸੀਂ ਕਿਹਾ ਸੀ 35 ਸਾਲ ਦੀ ਸਰ ਇੱਥੋਂ ਦੇ ਰਹਿਣ ਵਾਲੇ ਆ ਇਹ ਘਰ ਤੋਂ ਬਾਹਰ ਦੇ ਇਹ ਯੂਪੀ ਦੇ ਰਹਿਣ ਵਾਲੇ ਹੈਗੇ ਨੇ ਜੀ ਯੂਪੀ ਬਿਲਕੁਲ ਤੁਮੀਤ ਲੋਵਾ ਵੀ ਹੋਰ ਵੀ ਕੋਈ ਫੈਕਟਰੀ ਦਾ ਬੰਦਾ ਇਹਨਾਂ ਨਾਲ ਇਨਵੋਲਵ ਜਗ੍ਹਾ گاڑی ਦੇੰਦੇ ਵਿੱਚ ਇਹ ਕੱਲੋ ਦੇਖੋ ਫਿਲਹਾਲ ਤੇ ਇਹ ਚਾਰਾਂ ਦਾ ਰੋਲ ਹੀ ਸਾਹਮਣੇ ਆਇਆ ਹੁਣ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਫਿਰ ਮਾਨ ਲੈ ਕੇ ਬਰੀਕੀ ਨਾਲ ਪੁਛਕਿਸ਼ ਕਰਾਂਗੇ ਫਿਰ ਜੋ ਉਸ ਤਰ੍ਹਾਂ ਦੀ ਕਾਰਵਾਈ ਹੋਏਗੀ ਉਸ ਸਰ ਸਰ ਨਸ਼ੇ ਦੇ ਅੰਦਰ ਦੇ ਨਸ਼ੇ ਦੀ ਨਹੀਂ ਨਸ਼ੇ ਵਾਲੀ ਨਹੀਂ ਹੈਗੀ ਇਹ ਬੇਸਿਕਲੀ ਤੁਹਾਨੂੰ ਇਹੀ ਕਹਿ ਸਕਦਾ ਕਿ ਇਹਨਾਂ ਨੂੰ ਆਈਡੀਆ ਸੀ ਉਸ ਮਾਨ ਦੇ ਵਿੱਚ ਲਾਲਚ ਆ ਗਿਆ ਇਸ ਜੀ ਵੱਡਾ ਹੱਥ ਮਾਰ ਕੇ ਤੇ ਅਸੀਂ ਚਲੇ ਜਾਈ ਸੋ ਉਸ ਕਰਕੇ ਨਾ ਕਿ ਸਰ ਜਦੋਂ ਦਾਖਲ ਹੋਏ ਫੈਕਟਰੀ ਦੇ ਵਿੱਚ ਇੱਕ ਤਾਂ ਤੁਸੀਂ ਕਹਦੇ ਐਮਪਲਾਈ ਸੀਗਾ ਤੇ ਤਿੰਨ ਦਾਖਲ ਜਦੋਂ ਹੁੰਦੇ ਨੇ ਕੀ ਕਹਿ ਕੇ ਦਾਖਲ ਹੁੰਦੇ ਨੇ ਸੀਸੀਟੀਵੀ ਫੁਟੇਜ ਦੇ ਵਿੱਚ ਨਹੀਂ ਇਹਨਾਂ ਨੇ ਜੇ ਪਹਿਲਾਂ ਗੇਟ ਦਾ ਲਾਕ ਤੋੜਿਆ ਫਿਰ ਗੇਟ ਦੇ ਲਾਕ ਤੋੜਨ ਤੋਂ ਬਾਅਦ ਤੇ ਜਿਹੜਾ ਸੀਗਾ ਦੂਸਰਾ ਤੋੜਿਆ ਉਹਨਾਂ ਨੂੰ ਪਤਾ ਸੀਗਾ ਇਹਨਾਂ ਨੂੰ ਵੀ ਇੱਥੇ ਜਿਹਨਾਂ ਦੇ ਪੈਸੇ ਆਮ ਜਿੱਦਾਂ ਆਪਾਂ ਐਮਪਲਾਈ ਜਿਹੜਾ ਪੁਰਾਣਾ ਸੀਗਾ ਉਹਨੂੰ ਪਤਾ ਸੀਗਾ ਕਿ ਇਹਨਾਂ ਦੇ ਕਮਰੇ ਦੇ ਵਿੱਚ ਸੀਗਾ ਕੋਈ ਇਸ ਕਰਕੇ ਪਹਿਲਾ ਗੇਟ ਜਿੱਦਾਂ ਆਮ ਫੈਕਟਰੀ ਦਾ ਹੁੰਦਾ ਹੈ ਉਹ ਤੋੜਿਆ ਗੇਟ ਫੇਰ ਅੱਗੇ ਤੋੜਿਆ। ਪਰ ਪਾਰਟ ਆਫ ਇਨਵੈਸਟੀਗੇਸ਼ਨ ਦਾ ਇਸ ਹੈ। ਚਲੋ ਅਸੀਂ ਪੁੱਛਣ ਚਾਹਦੇ ਜੀ ਕਿ ਅੰਦਰ ਵਿੱਚ ਥਿਊਰਿੰਗ ਕਿੰਨੀ ਦੇਰ ਗੱਲਬਾਤ ਹੋਈ। ਦੇਖੋ ਇਹ ਸਾਰੀਆਂ ਇੱਕ ਆਪਰੇਸ਼ਨਲ ਡਿਟੇਲਸ ਹੁੰਦੀਆਂ ਨੇ ਮੈਂ ਤੁਹਾਨੂੰ ਸ਼ੇਅਰ ਨਹੀਂ ਕਰ ਪਾਉਂਦਾ। ਸਾਰੇ ਬੜੇ ਨਹੀਂ ਕਿੰਨੇ ਇਹ ਪਤਾ ਪੜਾ ਡਿਊਰਿੰਗ ਇਨਵੈਸਟੀਗੇਸ਼ਨ ਦੇਖੋ ਸਰ ਇੱਕ ਛੋਟਾ ਸਵਾਲ ਹੈ ਪੁੱਤਰ ਦਾ ਭਾਈ ਜੀ ਸਰ ਮੋਰਚਾ ਪੁੱਤਰ ਦਾ ਕੋਰਸ ਤਾਂ ਮਿਲ ਸਕਦਾ ਦੇਖੋ ਹਮੇਸ਼ਾ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਆ ਉਹਨੂੰ ਡਿਟੈਕਟ ਕਰਨ ਦੇ ਵਿੱਚ ਟਾਈਮ ਤਾਂ ਥੋੜਾ ਲੱਗਦਾ ਆ ਬਟ ਮੈਂ ਤੁਹਾਨੂੰ ਉਮੀਦ ਦਿਵਾਉਣਾ ਹੈ ਕਿ ਬਹੁਤ ਜਲਦੀ ਜਿਹੜਾ ਹੈਗਾ ਕਰ ਲਿਆ ਜਾਏਗਾ ਉਹਦੇ ਵਿੱਚ ਅਸੀਂ ਕਾਫੀ ਸੀਸੀਟੀਵੀ ਫੁਟੇਜ ਲੀਡ ਜਿਹੜੀ ਹੈਗੀ ਆ ਉਹ ਫਾਲੋ ਕਰ ਲਈ ਹੈ ਔਰ ਮੈਨੂੰ ਉਮੀਦ ਹੈ ਕਿ ਅਗਲੀ ਪ੍ਰੈਸ ਕਾਨਫਰੰਸ ਤੱਕ ਦਾ ਮੈਂ ਲੱਭ ਦਾਂਗਾ ਦੇਖੋ ਸਰ ਐਮਪੀ ਮੋਸਲੇਪੁਰੰਦੇ ਥਾੜੇ ਦੇ ਬਾਰੇ ਦੇਖੋ ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਕਿ ਹਰ ਜਗ੍ਹਾ ਪੁਲਿਸ ਦੇ ਰਿਸੋਰਸ ਲਿਮਟਿਡ ਹੁੰਦੇ ਨੇ ਸਾਰੀਆਂ ਚੀਜ਼ਾਂ ਲਿਮਟਿਡ ਹੁੰਦੀਆਂ ਨੇ ਹਰ ਜਗ੍ਹਾ ਕਿਤੇ ਵੀ ਜਿਹੜਾ ਹੈਗਾ ਕੋਈ ਵੀ ਹਾਦਸਾ ਕਿਤੇ ਵੀ ਹੋ ਸਕਦਾ ਹੈ ਸੋ ਚੋਰੀ ਵੀ ਕਿਤੇ ਜਿਹੜੀ ਹੈਗੀ ਆ ਉਹ ਕਰ ਸਕਦੇ ਆ ਹੁਣ ਜਦੋਂ ਫੜਿਆ ਜਾਏਗਾ ਉਦੋਂ ਪਤਾ ਕੀਤਾ ਜਾਏਗਾ ਵੀ ਉਹਦੀ ਮਨਸ਼ਾ ਕੀ ਸੀ ਜਾਂ ਕਿਸ ਤਰੀਕੇ ਨਾਲ ਸਰ ਥਾਣੇ ਦੇ ਬਾਅਦ ਇਹੋ ਜਿਹਾ ਕਰਨਾ ਹੋਣੀ ਕਿਤਨੇ ਕਿਤੇ ਆਮ ਜਨਤਾ ਦੇ ਵਿੱਚ ਡਰ ਦਾ ਮਾਹੌਲ ਆ ਉਹ ਵੀ ਥਾਣੇ ਆਉਣ ਤੋਂ ਪਹਿਲਾਂ ਸੋਚਣੀ ਉਥੇ ਬਾਈਕ ਵਹੀਕਲ ਆਪਣਾ ਲਗਾਈਏ ਨਾਲ ਹੀ ਨਹੀਂ ਐਸੀ ਕੋਈ ਗੱਲ ਨਹੀਂ ਹੈਗੀ ਜਿੰਨੇ ਕਿ ਜਿੰਨੇ ਕਿ ਹੁੰਦੀ ਹੈ ਰਿਕਵਰੀ ਜਦੋਂ ਚੋਰੀ ਹੁੰਦੀ ਹੈ ਤਾਂ ਰਿਕਵਰੀ ਵੀ ਹੁੰਦੀ ਹੈ ਦੇਖੋ ਤੁਹਾਡੇ ਸਾਹਮਣੇ ਕੇਸ ਹੋਇਆ ਵਾਰਦਾਤ ਹੁੰਦੀ ਹੈ ਜਦੋਂ ਦੀ ਸ੍ਰਿਸ਼ਟੀ ਬਣੀ ਹੈ ਕ੍ਰਾਈਮ ਵੀ ਉਦੋਂ ਦੀ ਹੁੰਦੀ ਹੈ ਡਿਟੈਕਸ਼ਨ ਵੀ ਜਦੋਂ ਹੁੰਦੀ ਹੈ ਪੁਲਿਸ ਦੇ ਕੰਮ ਹੀ ਦੋ ਹੈ ਡਿਟੈਕਸ਼ਨ ਐਂਡ ਪ੍ਰੋਵੈਂਸ਼ਨ ਜੇ ਪ੍ਰੋਵੈਂਸ਼ਨ ਨਹੀਂ ਕਰ ਸਕਦਾ ਡਿਟੈਕਟ ਕਰ ਲਓ ਹੁਣ ਤੁਹਾਡੇ ਸਾਹਮਣੇ ਕੇਸ ਦਰਜ ਕੀਤਾ ਆ ਕੇਸ ਦੀ ਲੋਹੀ ਆ ਜਰੂਰ ਤੁਹਾਡਾ ਕੇਸ ਹੀ ਤੁਹਾਡਾ ਸੋਲਵ ਕਰਕੇ ਚੰਗੀ ਤਰ੍ਹਾਂ ਕਰਕੇ ਤੁਹਾਨੂੰ ਜਲਦੀ ਲਾਵਾਂਗੇ ਕਿਰਪਾ ਕਰਕੇ ਸਹੀ ਮਰਤੇਈ ਇਹਦੇ ਚ ਹੋਰ ਵੀ ਸੋਰਸ ਲਗਾ ਕੇ ਪਤਾ ਲੱਗ ਸਕਦਾ ਕਿ ਹੋਰ ਕਿਤੇ ਕਿਤੇ ਨੇ ਬ੍ਰੇਕ ਕੀਤੇ ਮੋਟਰਸਾਈਕਲ ਥੋੜੇ ਨੇ ਕਿ ಅಲ್ಲੇ ਕਿਹੜੇ ਜ਼ਰੂਰ ਜਦੋਂ ਇਹ ਫੜ ਕੇ ਜ਼ਰੂਰ ਤੁਹਾਨੂੰ ਸਰੂਪ ਥੈਂਕ ਯੂ ਸਰ